ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਤੇ ਕਣਕ ਦੀ ਫਸਲ ਨੂੰ ਆਖਰੀ ਪਾਣੀ, ਆਖਰੀ ਪਾਣੀ ਦਾ ਸਮਾਂ ਹੁਣ ਪਹੁੰਚ ਚੁੱਕਿਆ ਤਕਰੀਬਨ। ਜਿਹੜੀ ਸਹੀ ਸਮੇਂ 'ਤੇ ਬੀਜੀ ਕਣਕ ਹੈ, ਜ਼ਮੀਨ ਦੇ ਹਿਸਾਬ ਨਾਲ ਤੁਸੀਂ ਪਾਣੀ ਲਾਉਣਾ, ਕਿਉਂਕਿ ਆਮ ਤੌਰ 'ਤੇ ਕੋਈ ਕਿਸਾਨ ਵੀਰ ਆ ਉਹ ਕਹਿੰਦੇ ਹੁੰਦੇ ਕਿ ਅਸੀਂ ਜਿਹੜਾ ਹੈਗਾ ਪਾਣੀ 7-8 ਮਾਰਚ ਨੂੰ ਲਾਸਟ ਲਾ ਤਾ। ਕੋਈ ਕਿਸਾਨ ਵੀਰ ਪਹਿਲਾਂ ਕਹਿੰਦੇ ਸੀ ਫਰਵਰੀ ਅੱਧ 'ਚ ਲਾ ਤਾ, ਪਰ ਉਹਨਾਂ ਨੂੰ ਲਾਉਣਾ ਪਿਆ ਦੁਬਾਰਾ, ਕਿਉਂਕਿ ਮੈਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਸੀ ਕਿ ਉੱਚ ਤਾਪਮਾਨ ਦੇ ਅਨੁਸਾਰ ਸਮੇਂ ਸਿਰ ਬੀਜੀ ਕਣਕ ਨੂੰ ਆਪਾਂ ਮਾਰਚ ਦੇ ਆਖਰੀ ਹਫ਼ਤੇ ਤੱਕ ਪਾਣੀ ਲਾ ਸਕਦੇ ਹਾਂ। ਜਿਹੜੀ ਲੇਟ ਬੀਜੀ ਕਣਕ ਆ ਉਹਨੂੰ ਆਪਾਂ ਅਪ੍ਰੈਲ ਦੇ ਪਹਿਲੇ ਹਫ਼ਤੇ ਤੱਕ ਵੀ ਪਾਣੀ ਲਾ ਸਕਦੇ ਹਾਂ। ਜੇ ਆਪਾਂ ਪਾਣੀ ਇੱਕ ਲਾਸਟ ਨਾ ਲਾਵਾਂਗੇ ਜਾਂ ਪਹਿਲਾਂ ਲਾ ਦਿਆਂਗੇ ਤਾਂ ਉਹਦੇ ਨਾਲ ਕਣਕ ਤੁਹਾਡੀ 10 ਦਿਨ ਪਹਿਲਾਂ, 12 ਦਿਨ ਪਹਿਲਾਂ ਆ ਸਕਦੀ, ਕਿਉਂਕਿ ਤਾਪਮਾਨ ਉੱਚਾ ਅਤੇ ਪਾਣੀ ਦੀ ਘਾਟ ਦੇ ਵਿੱਚ ਸੈਨੀਸੈਂਸ, ਲੀਫ ਸੈਨੀਸੈਂਸ, ਮਤਲਬ ਕਿ ਪੱਤਿਆਂ ਦੀ ਏਜਿੰਗ ਜਲਦੀ ਹੋ ਜਾਂਦੀ ਹੈ, ਬੂਟਾ ਰੰਗ, ਪੱਤੇ ਰੰਗ ਛੇਤੀ ਵਟਾ ਜਾਂਦੇ ਆ, ਜਿਹਦੇ ਨਾਲ ਕਈ ਵਾਰ ਦਾਣਾ ਜਿਹੜਾ ਹੈਗਾ ਪਿਚਕ ਸਕਦਾ, ਉਹਦੇ ਨਾਲ ਝਾੜ ਘੱਟ ਜਾਂਦਾ। ਪਾਣੀ ਆਪਾਂ ਲਾਉਣਾ ਹੁੰਦਾ ਕਿ ਹਜੇ ਜ਼ਮੀਨ ਦੇ ਵਿੱਚ ਸੈੱਲ ਹੈਗੀ, ਜਦੋਂ ਤੱਕ ਆਪਾਂ ਲਾਸਟ ਪਾਣੀ ਨਹੀਂ ਲਾਉਂਦੇ ਉਹ ਜਿਹੜੀ ਜ਼ਮੀਨ ਦੇ ਵਿੱਚ ਸੈੱਲ ਸੁੱਕਣ ਨਹੀਂ ਦੇਣੀ ਹੁੰਦੀ। ਜੇ ਆਪਾਂ ਸੁੱਕਣ ਦੇ ਦਿੰਦੇ, ਜ਼ਮੀਨ ਜ਼ਿਆਦਾ ਸੁੱਕ ਗਈ, ਫਿਰ ਆਪਾਂ ਪਾਣੀ ਲਾਤਾ, ਉਸ ਸਮੇਂ ਦੌਰਾਨ ਨਾੜ ਜਿਹੜਾ ਕਮਜ਼ੋਰ ਪੈ ਜਾਂਦਾ, ਕਿਉਂਕਿ ਪਾਣੀ ਦੀ ਘਾਟ ਦੇ ਨਾਲ। ਫਿਰ ਆਪਾਂ ਜੇ ਪਾਣੀ ਲਾਉਣੇ ਤਾਂ ਕਣਕ ਜਿਹੜੀ ਹੈਗੀ ਆ ਉਹ ਡਿੱਗ ਸਕਦੀ ਹੈ। ਇਹੀ ਕਾਰਨ ਬਣਦਾ ਕਈ ਕਿਸਾਨ ਵੀਰ ਕਹਿੰਦੇ ਹੁੰਦੇ ਕਿ ਜੇ ਅਸੀਂ ਡਿੱਗਣ ਦੇ ਡਰੋਂ ਨਹੀਂ ਲਾਉਂਦੇ, ਡਿੱਗਦੇ ਆ। ਡਿੱਗਦੀ ਕਣਕ ਤਾਂ ਜੇ ਆਪਾਂ ਬਹੁਤ ਜ਼ਿਆਦਾ ਵਾਹਣ ਸੁਕਾ ਕੇ ਉਸ ਤੋਂ ਬਾਅਦ ਪਾਣੀ ਲਾਉਂਦੇ ਹਾਂ। ਜਿਹੜੀਆਂ ਡਾਕਰ ਜ਼ਮੀਨਾਂ ਉਹਨਾਂ 'ਚ ਜੇ ਤੁਸੀਂ 5 ਤੋਂ 10 ਮਾਰਚ ਦੇ ਦਰਮਿਆਨ ਪਾਣੀ ਲਾਇਆ ਲਾਸਟ, ਤਾਂ ਉਹਨਾਂ ਦੇ ਵਿੱਚ ਕੰਮ ਤੁਹਾਡਾ ਚੱਲ ਸਕਦਾ। ਪਰ ਜਿਹੜੀਆਂ ਦਰਮਿਆਨੀਆਂ ਜ਼ਮੀਨਾਂ ਨੇ ਉੱਥੇ ਆਪਾਂ ਨੂੰ ਅੱਜ ਭਲਕ ਜਾਂ ਤਾਂ ਕਿਸਾਨ ਵੀਰਾਂ ਨੇ 17, 18, 19, 20 ਤਰੀਕ ਨੂੰ ਪਾਣੀ ਲਾ ਤਾ, ਜਾਂ ਫਿਰ ਹੁਣ 1-2 ਦਿਨਾਂ 'ਚ, 4 ਦਿਨਾਂ 'ਚ ਤੁਸੀਂ ਪਾਣੀ ਲਾ ਸਕਦੇ ਆ, ਕਿਉਂਕਿ ਕਣਕ ਨੂੰ ਲਾਸਟ ਪਾਣੀ ਜਿਹੜਾ ਲੱਗਦਾ ਹੁੰਦਾ ਉਹ ਲੱਗਦਾ ਹੁੰਦਾ ਡੱਫ ਸਟੇਜ 'ਤੇ। ਇੱਕ ਹੁੰਦੀ ਆ ਪਹਿਲਾਂ ਆਪਾਂ ਜਦੋਂ ਲਾਉਣੇ ਕਰਾਊਨ ਰੂਟ ਇਨੀਸ਼ੀਏਸ਼ਨ 'ਤੇ ਲਾਉਣੇ, ਫਿਰ ਜਿਹੜੇ ਹੈਗੇ ਜਦੋਂ ਫੁਟਾਰਾ ਕਰ ਰਹੀ ਉਦੋਂ ਲਾਉਣੇ, ਫਿਰ ਜਦੋਂ ਗੋਭ ਚਲਾਉਂਦੀ ਆਉਂਦੀ ਆ ਉਦੋਂ ਆਪਾਂ ਖਿਆਲ ਕਰਨਾ ਹੁੰਦਾ, ਫਿਰ ਜਦੋਂ ਹੈਗੀ ਫਲਾਵਰਿੰਗ ਹੁੰਦੀ ਆ ਉਦੋਂ ਆਪਾਂ ਖਿਆਲ ਕਰਨਾ ਹੁੰਦਾ, ਕਿਉਂਕਿ 20-20 ਦਿਨ 'ਤੇ, 25-25 ਦਿਨ 'ਤੇ ਜਾਂ ਆਪਾਂ ਮੀਂਹ ਦੇ ਹਿਸਾਬ ਨਾਲ ਜਿਹੜਾ ਪਾਣੀ ਆਪਾਂ ਦੇਣਾ ਹੁੰਦਾ, ਜਾਂ ਜ਼ਮੀਨ ਦੇ ਹਿਸਾਬ ਨਾਲ। ਡਾਕਰ ਜ਼ਮੀਨ ਹੈ ਜਿਹੜੀ ਉਹ ਕਾਫੀ ਟਾਈਮ ਕੱਢ ਜਾਂਦੀ ਆ, ਦਰਮਿਆਨੀ ਜਾਂ ਹਲਕੀ ਜ਼ਮੀਨ ਆ ਉਹ 'ਚ ਆਪਾਂ ਨੂੰ ਜਲਦੀ ਵੀ ਪਾਣੀ ਲਾਉਣਾ ਪੈ ਸਕਦਾ। ਪਾਣੀ ਆਪਾਂ ਲਾਸਟ ਲਾਉਣਾ ਹੁੰਦਾ, ਤੁਹਾਨੂੰ ਮੈਂ ਵੀਡੀਓ 'ਚ ਵੀ ਦਿਖਾਇਆ ਕਿ ਬਾਹਰੋਂ ਦਾਣਾ ਸਖਤ ਹੋ ਜਾਂਦਾ, ਅੰਦਰ ਅਜੇ ਵੀ ਉਹਦੇ ਤਰਲ ਪਦਾਰਥ ਹੁੰਦਾ। ਸੋਫਟ ਡੱਫ ਸਟੇਜ ਆਪਾਂ ਕਹਿ ਸਕਦੇ ਹਾਂ। ਪਹਿਲਾਂ ਹੁੰਦੀ ਮਿਲਕ ਸਟੇਜ, ਜਦੋਂ ਪਾਣੀ ਹੀ ਹੁੰਦਾ ਇਕੱਲਾ, ਜਦੋਂ ਕਸੀਰਾਂ ਦੇ ਵਿੱਚ ਪਾਣੀ ਜਿਹੜਾ ਹੈਗਾ ਭਰਨਾ ਸ਼ੁਰੂ ਹੁੰਦਾ ਸਪਾਈਕਲੈਟਸ ਦੇ ਵਿੱਚ, ਤਾਂ ਉਦੋਂ ਬਾਅਦ ਜਿਹੜਾ ਹੈਗਾ ਦਾਣਾ ਹੌਲੀ ਹੌਲੀ ਸਖਤ ਹੋਣਾ ਸ਼ੁਰੂ ਹੁੰਦਾ, ਬਾਹਰਲੀ ਤਹਿ ਸਖਤ ਹੋ ਜਾਂਦੀ। ਜਦੋਂ ਤੁਸੀਂ ਕੱਢ ਕੇ ਦੇਖਦੇ ਆ ਸਿੱਟੇ ਦੇ ਵਿੱਚੋਂ ਤਾਂ ਦਾਣਾ ਜਿਹੜਾ ਹਰਾ ਹੁੰਦਾ, ਜਿਹੜਾ ਬਾਹਰੋਂ ਸਖਤ ਜਿਹਾ ਹੋ ਜਾਂਦਾ, ਪਰ ਜਦੋਂ ਤੁਸੀਂ ਨੱਪਦੇ ਆ ਤਾਂ ਵਿੱਚੋਂ ਉਹਦੇ ਤਰਲ ਪਦਾਰਥ ਨਿਕਲਦਾ।
ਡੱਫ ਸਟੇਜ ਹੁੰਦੀ ਸੋਫਟ ਡੱਫ ਸਟੇਜ ਅਤੇ ਹਾਰਡ ਡੱਫ ਸਟੇਜ। ਹਾਰਡ ਡੱਫ ਹੁੰਦੀ ਜਦੋਂ ਅੰਦਰੋਂ ਵੀ ਜਿਹੜਾ ਹੈਗਾ ਦਾਣਾ, ਜਿਹੜਾ ਪਾਣੀ ਆ ਉਹ ਜਿਹੜਾ ਹੈਗਾ ਸਖਤ ਪਦਾਰਥ 'ਚ ਬਦਲ ਜਾਂਦਾ, ਪਰ ਦਾਣਾ ਅਜੇ ਨਰਮ ਹੁੰਦਾ, ਉਹਨੂੰ ਜਦੋਂ ਨੱਪਦੇ ਆ ਤਾਂ ਉਹ ਫਿੱਸ ਜਾਂਦਾ। ਉਦੋਂ ਬਾਅਦ ਆਉਂਦੀ ਆ ਜਿਹੜੀ ਆਪਾਂ ਮੈਚੁਰਿਟੀ ਸਟੇਜ, ਦਾਣਾ ਜਿਹੜਾ ਸਖਤ ਹੋ ਜਾਂਦਾ, ਉਹ ਸਟੇਜ 'ਤੇ ਆਪਾਂ ਪਾਣੀ ਨਹੀਂ ਲਾਉਣਾ ਹੁੰਦਾ। ਇਦੋਂ ਜਿਹੜਾ ਦਾਣਾ ਹੁਣ ਜਿਵੇਂ ਹੈਗਾ ਦਾਣਾ ਜਦੋਂ ਅਸੀਂ ਨੱਪਦੇ ਹਾਂ ਵਿੱਚੋਂ ਪਾਣੀ ਵਰਗਾ ਤਰਲ ਪਦਾਰਥ ਨਿਕਲਦਾ, ਇਸ ਸਟੇਜ 'ਤੇ ਆਪਾਂ ਲਾਸਟ ਪਾਣੀ ਲਾਉਣਾ ਹੁੰਦਾ ਅਤੇ ਜਿੰਨਾ ਚਿਰ ਕਣਕ ਹਰੀ ਹੈ ਉਦੋਂ ਤੱਕ ਆਪਾਂ ਪਾਣੀ ਲਾ ਸਕਦੇ। ਜਦੋਂ ਕਣਕ ਆਪਦੇ ਆਪ ਰੰਗ ਵਟਾਊਗੀ, ਕਣਕ ਸਿੱਟੇ ਦੇ ਜਿੱਥੋਂ ਸਿੱਟਾ ਜਿਹੜਾ ਤਣੇ ਨਾਲ ਜੁੜਿਆ ਹੁੰਦਾ ਉਹ ਜਿਹੜਾ ਰੰਗ ਬਦਲ ਜਾਂਦਾ, ਤਾਂ ਉਦੋਂ ਬਾਅਦ ਆਪਾਂ ਪਾਣੀ ਨਹੀਂ ਲਾਉਣਾ ਹੁੰਦਾ। ਸੋਫਟ ਡੱਫ ਸਟੇਜ 'ਤੇ ਤੁਸੀਂ ਲਾਸਟ ਪਾਣੀ ਲਾ ਸਕਦੇ ਤਾਂ ਕਿ ਝਾੜ ਨਾ ਘਟੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।